ਜਿਹਦੀ ਜਾਇਦਾਦ
ਮਕਾਨ ਤਾਂ ਦੁਬਾਰੇ ਬਣ ਜਾਂਦੇ ਨੇ।
ਚੁੱਪ ਕਰ, ਚੱਲ ਅੰਦਰ ਉੱਠ ਕੇ ਚੱਲ। ਹੋਰ ਬਣਾ ਲਾਂਗੇ, ਕਿਹੜੀ ਗੱਲ ਆ।
ਜਾ ਉੱਥੇ ਬਹਿ ਜਾ। ਜੀ, ਸਾਰੇ ਮੁੰਡੇ ਹੋ ਕੇ ਦਿਹਾੜੀ ਕੀ ਮਕਾਨ ਖੜਾ ਕਰ ਦੇਣ।
ਲੈ ਆਓ ਇਹਨੂੰ ਠਾਲ ਕੇ। ਔਰ ਨਾ ਸਿੱਟੂਆਂ ਲਿਆਉਂਦੇ, ਦੇਖੀ ਤੂੰ ਇਹਨਾਂ ਦੇ ਹੁਣ।
ਚੱਲ ਕੋਈ ਨਾ, ਕੋਈ ਨਾ, ਬੱਸ ਤੇ ਜਾ, ਉੱਥੇ ਚਲੇ
ਉਹ ਕੋਈ ਨਾ, ਮਿਹਨਤ ਦੇ ਹੀ ਨੇ ਆਪਣੇ ਪੈਸੇ, ਕਿਤੇ ਨਹੀਂ ਜਾਂਦੇ।
ਆ ਜਾਣ ਦੇ, ਕੋਈ ਨਹੀਂ ਸਰਕਾਰੀ।
ਜਾ।
ਮੈਂ ਤਾਂ।
ਮਲੌਦ 'ਚ ਪੁਲਿਸ ਨੇ ਨਸ਼ਾ ਤਸਕਰ ਦੇ ਘਰ ਤੇ ਚਲਾਇਆ ਪੀਲਾ ਪੰਜਾ, ਨਜਾਇਜ਼ ਕੀਤੇ ਕਬਜ਼ੇ ਨੂੰ ਤੋੜਿਆ ਗਿਆ। ਉੱਥੇ ਹੀ ਪਰਿਵਾਰ ਨੇ ਲਾਏ ਗੰਭੀਰ ਦੋਸ਼। ਪਰਿਵਾਰ ਨੇ ਕਿਹਾ ਕਿ ਪ੍ਰਸ਼ਾਸਨ ਧੱਕਾ ਕਰ ਰਿਹਾ ਹੈ।
ਬੇਟਾ ਜੀ।
ਤੇ ਜਿਵੇਂ ਇਸ ਤਰ੍ਹਾਂ ਇਹ ਕਹਿ ਰਹੇ ਨੇ ਕਿ ਉਹਨਾਂ ਤੇ ਪਰਚੇ ਦਰਜ ਨੇ, ਨਸ਼ਾ ਵੇਚਦੇ ਨੇ, ਤੁਹਾਡਾ ਕੀ ਕਹਿਣਾ ਜੀ?
ਜੀ, ਮਹੱਲੇ ਨੂੰ ਪੁੱਛ ਕੇ ਦੇਖੋ ਵੀ ਕਿੰਨਾ ਕੁ ਨਸ਼ਾ ਵੇਚਦਾ ਉਹ, ਕਿੰਨਾ ਕਰਦਾ। ਸਾਰਾ ਦਿਨ ਤਾਂ ਉਹਦੇ ਕੱਪੜੇ ਲਿਬੜੇ ਰਹਿੰਦੇ ਨੇ।
ਖਾਂਦਾ ਜ਼ਰੂਰ ਆ ਵੀਰੇ, ਖਾਣ ਦਾ ਅਸੀਂ ਕਹਿੰਦੇ ਆ।
ਵੀ ਜਿਹੜੇ ਇਹ ਕਹਿ ਰਹੇ ਨੇ ਦੋ ਤਿੰਨ ਦਿਨ ਪਹਿਲਾਂ ਜ਼ਮਾਨਤ ਤੇ ਆਏ ਨੇ, ਕੀ ਮਸਲਾ ਸਾਰਾ ਜੀ ਉਹ?
ਜ਼ਮਾਨਤ ਤਾਂ ਜੀ ਮਹੀਨਾ ਹੋ ਗਿਆ ਇਹਨੂੰ। ਜ਼ਮਾਨਤ ਤੇ ਗੱਡੀ ਸੀਗੀ ਜੀ ਸਾਡੇ ਕੋਲ, ਗੱਡੀ ਸਾਡੀ ਫੜੀ ਗਈ। ਡਰਾਈਵਰ ਨੇ ਇਹਦਾ ਨਾਂ ਲੈਤਾ। ਸਾਡੇ ਤਾਂ ਘਰੋਂ ਨਹੀਂ ਕੁਛ ਫੜਿਆ, ਸਾਡੇ ਦਰੋਂ ਨਹੀਂ ਕੁਛ ਫੜਿਆ।
ਮੁੰਡੇ ਦਾ ਕੋਲੋਂ ਨੀ ਕੁਛ ਫੜਿਆ।
ਕਾਹਦਾ ਪਰਚਾ ਕਾਹਦਾ ਸੀਗਾ?
ਪਰਚਾ ਜੀ ਡਰਾਈਵਰ ਕੋ ਭੁੱਕੀ ਤੀ, ਸਾਡੇ ਤਾਂ ਘਰੋਂ ਕੁਛ ਨਹੀਂ ਫੜਿਆ।
ਬੀਬੀ, ਜਿਹੜਾ ਇਹ ਘਰ ਕਹਿ ਰਹੇ ਨੇ, ਕਹਿੰਦੇ ਵੀ ਸਰਕਾਰੀ ਜਗ੍ਹਾ 'ਚ ਬਣਾਇਆ ਹੋਇਆ।
ਕਿਉਂ ਸਰਕਾਰੀ ਚਾ ਜੀ ਜਗ੍ਹਾ ਨੌ ਆ ਇਹ?
ਉਹ ਇਹ ਕਹਿ ਰਹੇ ਨੇ।
ਕੋਈ ਸਰਕਾਰੀ ਜਗ੍ਹਾ ਨਹੀਂ, ਨੌ ਆ ਇਹ ਜਗ੍ਹਾ।
ਜਗ੍ਹਾ ਨਾ ਆ ਵੀਰੇ, ਪਰਚੀ ਆ।
ਤੁਹਾਨੂੰ ਕੋਈ ਇਹਨਾਂ ਨੇ ਨੋਟ ਨੋਟਿਸ ਵੀ ਕੱਢਿਆ ਸੀ?
ਨੋਟਿਸ ਸਾਨੂੰ ਤਿੰਨ ਕੱਢੇ ਨੇ, ਉਹ ਪਏ ਨੇ ਸਾਡੇ ਸਾਂਭੇ ਹੋਏ।
ਉਹਨਾਂ ਦਾ ਜਵਾਬ ਕੋਈ ਦਿੱਤਾ ਤੁਸੀਂ ਬੀਬੀ?
ਅਸੀਂ ਕੀ ਜਵਾਬ ਦੇਣਾ ਤੀ ਜੀ, ਸਾਨੂੰ ਕੀ ਪਤਾ ਤੀ।
ਤੇ ਹੁਣ ਇਹਦੀ ਕਾਰਵਾਈ ਜਿਹੜੀ ਕਰ ਰਹੇ ਨੇ ਅੱਜ, ਉਹਨੂੰ ਕਿਸ ਤਰ੍ਹਾਂ ਤੁਸੀਂ ਦੇ ਦਿਓ, ਕੀ ਕਹਿਣਾ ਸਰਕਾਰ ਨੂੰ, ਤੁਹਾਡਾ ਕੀ ਕਹਿਣਾ?
ਅਸੀਂ ਕੀ ਕਹੀਏ ਜੀ ਹੁਣ, ਅਸੀਂ ਕੀ ਕਹੀਏ, ਸਾਨੂੰ ਤਾਂ ਕੁਛ ਨਹੀਂ ਔੜਦਾ।
ਗਾਹਾਂ ਨੂੰ ਭਾਈ ਸਾਡੇ ਕੋਲੋਂ ਕੋਈ ਫੜਿਆ ਜਾਊ, ਕੁਛ ਕਰੂ, ਸਾਡੇ ਮੁੰਡੇ ਕੋ ਫੜਿਆ ਜਾਊਗਾ, ਤੁਸੀਂ ਜੋ ਕੁਛ ਮਰਜ਼ੀ ਕਰਿਓ।
ਸਾ ਜੋ ਮਰਜ਼ੀ ਕਰ ਲਿਓ ਵੀ, ਹੁਣ ਤਾਂ ਸਾਨੂੰ ਮਾਫ ਕਰ ਦੋ।
ਮੁੰਡੇ ਕੋ ਕੋਈ ਗੱਲ ਪਊ, ਕੇਸ ਕੋਈ ਗੱਲ ਹੋਊ।
ਨਸ਼ੀਲਾ ਪਾਊਡਰ ਜਾਂ ਹੈਰੋਨ ਵਗੈਰਾ ਫੜੋ ਜਾਂ ਕੀ ਆ?
ਸਾਡੇ ਘਰੋਂ ਜੀ ਕੁਛ ਨਹੀਂ ਫੜਿਆ ਗਿਆ। ਇੱਕ ਡਰਾਈਵਰ ਨੇ ਨਾਂ ਲਿਆ ਸਾਡੇ ਘਰੋਂ, ਇੱਕ ਭੋਰਾ ਪੁਲਿਸ ਆਈ ਤੀ, ਕੋਈ ਭੋਰਾ ਚੀਜ਼ ਨਹੀਂ ਫੜੀ ਗਈ।
ਇਹ ਜਗ੍ਹਾ ਅਮਰੀਕ ਸਿੰਘ ਦੇ ਨਾਂ ਆ ਜੀ ਇਹ?
ਨਾ ਤਾਂ ਹੀ ਮੇਰੇ, ਅਸੀਂ ਬਹੁਤ ਚਿਰ ਦੀ ਲਈ ਹੋਈ ਹੈ ਜਗ੍ਹਾ। ਮੈਂ ਬਹੁਤ ਚਿਰ ਦਾ ਬਿਆਨਾ ਕਰਿਆ ਹੈ ਤੇ ਕੁਮਾਰ ਸਾਡੇ ਗਵਾਹ ਨੇ। ਜਾਣੀ ਰਜਿਸਟਰੀ ਅਸੀਂ ਹੁਣ ਕਰਾਈ ਤੀ, ਸਾਡੇ ਕੋਲ ਪੈਸਾ ਨਹੀਂ ਤੀ।
ਕਿਹਦੇ ਨਾਮ ਤੇ ਰਜਿਸਟਰੀ ਹੋਈ ਆ ਇਹ?
ਰਜਿਸਟਰੀ ਜੀ ਉਹਦੇ ਨਾਂ ਤੇ ਹੀ ਹੈ, ਸਾਡੇ ਨਾਂ ਤੇ ਆ ਜੀ।
ਤੁਹਾਡੇ ਨਾਮ ਤੇ ਕਿ ਅਮਰੀਕ ਸਿੰਘ ਦੇ ਨਾਮ ਤੇ?
ਨਹੀਂ, ਅਮਰੀਕ ਸਿੰਘ ਦੇ ਨਾਂ ਤੇ ਕੋਈ ਰਜਿਸਟਰੀ ਨਹੀਂ ਹੈਗੀ। ਅਮਰੀਕ ਸਿੰਘ ਦੇ ਨਾਂ ਤੇ ਕੋਈ ਰਜਿਸਟਰੀ ਨਹੀਂ ਹੈਗੀ, ਕੋਈ ਚੀਜ਼ ਨਹੀਂ ਹੈਗੀ ਅਮਰੀਕ ਸਿੰਘ ਦੇ ਨਾਂ ਤੇ। ਕੋਈ ਵੀ ਚੀਜ਼ ਨਹੀਂ ਸਾਡੀ ਅਮਰੀਕ ਸਿੰਘ ਦੇ ਨਾਂ ਤੇ।
ਵਾਇਲੇਸ਼ਨ ਕੀਤੀ ਹੋਈ ਸੀ ਤੇ ਮਿਊਨਿਸਪਲ ਐਕਟ ਦੀ ਉਲੰਘਣਾ ਤਹਿਤ ਬਿਲਡਿੰਗ ਬਾਇਲਾਜ਼ ਦੀ ਮੇਜਰ ਵਾਇਓਲੇਸ਼ਨ ਸੀਗੀ। ਉਸ ਵਾਇਓਲੇਸ਼ਨ ਦੇ ਵਾਸਤੇ ਅਸੀਂ ਇਹਨੂੰ ਚਾਰ ਨੋਟਿਸਸ ਜਿਹੜੇ ਮਿਊਨਿਸਪਲ ਐਕਟ ਦੇ ਤਹਿਤ ਬਿਲਡਿੰਗ ਬਾਇਲਾਜ਼ ਦੇ ਅਗੇਂਸਟ ਅਸੀਂ ਭੇਜੇ ਸੀਗੇ ਔਰ ਇਹਨਾਂ ਨੂੰ ਕਿਹਾ ਗਿਆ ਸੀ ਵੀ ਆਪਣੇ ਲੈਵਲ ਦੇ ਉੱਪਰ ਵਾਇਓਲੇਸ਼ਨ ਠੀਕ ਕੀਤੀ ਜਾਵੇ, ਬਟ ਇਹਨਾਂ ਨੇ ਕੋਈ ਵੀ ਇਹਦੇ ਵਿੱਚ ਐਕਸ਼ਨ ਨਹੀਂ ਲਿਆ। ਅਲਟੀਮੇਟਲੀ ਸਾਨੂੰ with the help of police protection we have brought this to the conclusion. ਜਿਹੜੀ ਐਕਸਟਰਾ ਡਿਮੋਲੀਸ਼ਨ ਕੀਤੀ ਹੋਈ ਹੈ, ਉਹ ਅਸੀਂ ਇਹਨਾਂ ਦੀ ਤੋੜ ਕੇ ਅ, ਜਿਹੜਾ ਹੈਗਾ ਉਹ ਸਰਕਾਰੀ ਜਗ੍ਹਾ ਜਿਹੜੀ ਹੈਗੀ ਹੈ, ਉਹਨੂੰ ਇੱਥੋਂ ਮੁਕਤ ਕਰਵਾ ਰਹੇ ਹਾਂ।
ਕਿੰਨੀ ਕੁ ਜਗ੍ਹਾ ਜਿਹੜੀ ਅੱਜ ਡਿਮੋਲੀਸ਼ਨ ਹੋਣੀ ਹੈ?
ਇਹਨਾਂ ਦੀ ਵੈਸੇ ਤਾਂ ਸਾਰਾ ਨਕਸ਼ਾ ਜਿਹੜਾ ਹੈਗਾ, ਜਿੰਨਾ ਵੀ ਇਹਨਾਂ ਨੇ ਕੰਸਟਰਕਟ ਕੀਤਾ ਹੋਇਆ, that is all under unplanned area। ਕੋਈ ਵੀ ਇਹਨਾਂ ਨੇ ਨਕਸ਼ਾ ਨਹੀਂ ਪਾਸ ਕਰਵਾਇਆ ਹੋਇਆ। ਤੇ ਇਹਦੇ ਵਿੱਚੋਂ ਫਰੰਟ ਜਿਹੜੀ ਗਲੀ ਹੈ ਸਾਰੀ ਕਬਜ਼ਾ ਕੀਤੀ ਹੋਈ, ਉਹ ਸਾਰੀ ਅਸੀਂ ਡਿਮੋਲਿਸ਼ ਕਰਾਂਗੇ। ਔਰ ਪਿੱਛੇ ਇੱਥੇ ਪਸ਼ੂ ਬੰਨੇ ਹੋਏ ਇਹਨਾਂ ਨੇ, ਉਹਦਾ ਮਿਊਨਿਸਪਲ ਸੋਲਿਡ ਵੇਸਟ ਐਕਟ ਦੇ ਤਹਿਤ ਵੀ ਇਹਨਾਂ ਨੇ ਬਹੁਤ ਜ਼ਿਆਦਾ ਵਾਇਲੇਸ਼ਨ ਕੀਤੀ ਹੋਈ ਹੈ। ਗੋਬਰ ਵਗੈਰਾ ਸਾਰਾ ਮਿਊਨਿਸਪਲ ਵੇਸਟ ਦੇ ਵਿੱਚ ਸਿੱਟ ਕੇ ਤੇ ਸੀਵਰ ਵਿੱਚ ਪਾਉਂਦੇ ਆ। ਤੇ ਇਹਨਾਂ ਦੀ ਬਿਲਡਿੰਗ ਜਿਹੜੀ ਹੈ ਆਲਮੋਸਟ ਪੰਜਾਹ ਪਰਸੈਂਟ ਦੇ ਆਸ-ਪਾਸ ਡਿਮੋਲਿਸ਼ ਕੀਤੀ ਜਾਏਗੀ। Thank you.
ਇਹ ਜੀ ਅ, ਮਾਨਯੋਗ ਸੀਐਮ ਸਾਹਿਬ ਪੰਜਾਬ ਵੱਲੋਂ ਜਿਹੜੀ ਅੱਜ ਕੱਲ੍ਹ ਚੱਲ ਰਹੀ ਹੈ ਯੁੱਧ ਨਸ਼ਾ ਵਿਰੁੱਧ, ਉਹਦੇ ਤਹਿਤ ਇਹ ਇੱਕ ਅ, ਨਾਮੀ ਸਮਗਲਰ ਆ ਮਲੌਦ ਦਾ ਅਮਰੀਕ ਸਿੰਘ, ਜਿਹਤੇ ਅਲੱਗ-ਅਲੱਗ ਅ, ਜਿਹੜੇ ਆ ਪਰਚੇ ਦਰਜ ਹੋਏ ਆ ਐਨਡੀਪੀਐਸ ਦੇ, ਜੋ ਕਿ ਅ, ਇੱਕ ਅ, ਆਪਣਾ ਕਮੇਟੀ ਦੀ ਜਿਹੜੀ ਜਗ੍ਹਾ ਤੇ ਨਜਾਇਜ਼ ਕਬਜ਼ਾ ਕਰਕੇ ਬੈਠਾ ਸੀਗਾ ਇੱਥੇ। ਸੋ ਈਓ ਮਲੌਦ ਕਮੇਟੀ ਵੱਲੋਂ ਇਹਨਾਂ ਦੇ ਅਗੇਂਸਟ ਜਿਹੜਾ ਐਕਸ਼ਨ ਲਿਆ ਗਿਆ, ਅਸੀਂ ਉਹਨਾਂ ਦੀ ਸਪੋਰਟ ਦੇ ਨਾਲ ਆਏ ਆ। ਉਹਨਾਂ ਜਿਹੜਾ ਬਿਲਡਿੰਗ ਡਿਮੋਲਿਸ਼ ਕੀਤੀ ਜਾ ਰਹੀ ਜਿਹੜੀ ਇਲੀਗਲ ਤਰੀਕੇ ਨਾਲ ਉਹਨਾਂ ਨੇ ਬਣਾਈ ਹੈ।
ਸਰ, ਕਿੰਨੇ ਕੁ ਮੁਕੱਦਮੇ ਦਰਜ ਨੇ ਇਹਨਾਂ ਦੇ ਹੁਣ ਤੱਕ ਦਾ ਰਿਕਾਰਡ?
ਇਹ ਤੇ ਹੁਣ ਤੱਕ ਤਿੰਨ ਮੁਕੱਦਮੇ ਦਰਜ ਨੇ ਜੀ, ਔਰ ਜਿਹੜੇ ਆ ਬਾਕੀ ਇਹ ਅ, ਜੇਲ੍ਹ ਚੋਂ ਅਜੇ ਦੋ ਦਿਨ ਪਹਿਲਾਂ ਹੀ ਛੁੱਟ ਕੇ ਆਇਆ ਤੇ ਹੁਣ ਫਰਦਰ ਸਾਡੀ ਜਿਹੜਾ ਇਹ ਹੈਗਾ ਸਰਵੇਲੈਂਸ ਤੇ ਹੋਇਆ।
ਸਰ, ਕਿਹੜੇ ਕਿਹੜੇ ਨੇ, ਕੀ ਤਸਕਰੀ ਕਰਦਾ ਸੀਗਾ ਜੀ ਇਹ?
ਇਹ ਭੁੱਕੀ ਔਰ ਅਫੀਮ ਦੇ ਪਰਚੇ ਦਰਜ ਨੇ ਜੀ ਇੱਥੇ ਐਨਡੀਪੀਐਸ ਦੇ, ਔਰ ਪੰਜ ਸੌ ਗ੍ਰਾਮ ਅ, ਅਫੀਮ, ਭੁੱਕੀ ਸੱਠ ਕਿਲੋ, ਚੁਰੰਜਾ ਕਿਲੋ, ਇਦਾਂ ਅਲੱਗ-ਅਲੱਗ ਇੱਥੇ ਪਰਚੇ ਦਰਜ ਨੇ ਔਰ ਮਲੌਦ ਥਾਣੇ 'ਚ ਪਰਚੇ ਦਰਜ ਨੇ ਇੱਥੇ।
ਕੀ ਵਾਰਨਿੰਗ ਦੇਣਾ ਚਾਹੁੰਦਾ ਸਾਡੇ ਜਿਹੜੇ ਨਸ਼ਾ ਸਮਗਲਰ ਨੇ? ਲਗਾਤਾਰ ਜਿਹੜਾ ਐਕਸ਼ਨ ਵੀ ਹੋ ਰਿਹਾ ਤੇ ਹੱਲੇ ਵੀ ਜਿਹੜੇ ਲੁਕ ਛਿਪ ਕੇ ਕਰਦੇ ਨੇ।
ਦੇਖੋ ਜੀ, ਨ- ਨਸ਼ਾ ਸਮਗਲਰਾਂ ਨੂੰ ਇਹੀ ਆ ਕਿ ਜਿਹੜਾ ਇਹ ਰੰਗਲਾ ਪੰਜਾਬ, ਇਹਨੂੰ ਰੰਗਲਾ ਹੀ ਰਹਿਣ ਦਿੱਤਾ ਜਾਵੇ। ਸੋ ਇਸ ਜਿਹੜਾ ਯੁੱਧ ਨਸ਼ਾ ਵਿਰੁੱਧ ਆ, ਇਹਦਾ ਸਾਰੇ ਸਗੋਂ ਸਮਾਜ ਦਾ ਸਾਥ ਦੇਣ, ਬੱਚਿਆਂ ਨੂੰ, ਜਿਹੜਾ ਨੌਜਵਾਨ ਪੀੜ੍ਹੀ ਨੂੰ ਚੰਗੀ ਸੇਧ ਮਿਲੇ, ਨਸ਼ਿਆਂ ਤੋਂ ਮੁਕਤ ਕੀਤਾ ਜਾਵੇ।